ਜਥੇਦਾਰ ਸਾਹਿਬ ਦੇ ਹੁਕਮਾਂ ਤੋਂ ਬਾਅਦ ਸਾਬਕਾ ਮੰਤਰੀ ਅਕਾਲ ਤਖ਼ਤ ਸਾਹਿਬ ਤੇ ਪੇਸ਼ ਹੋ ਰਹੇ ਨੇ ਤੇ ਆਪਣਾ ਸਪਸ਼ਟੀਕਰਨ ਸੌਂਪ ਰਹੇ ਨੇ। ਤਾਂ ਬੀਤੇ ਦਿਨ ਹੀ ਦੇਖਿਆ ਕਿ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਮੰਤਰੀ ਅਕਾਲ ਤਖ਼ਤ ਸਾਹਿਬ ਤੇ ਆਪਣਾ ਸਪਸ਼ਟੀਕਰਨ ਸੌਂਪ ਕੇ ਆਏ ਨੇ, ਤਾਂ ਉੱਥੇ ਹੀ ਹੁਣ ਬਾਗੀ ਧੜਾ ਜੋ ਸ਼੍ਰੋਮਣੀ ਅਕਾਲੀ ਦਲ ਤੋਂ ਹੋਇਆ, ਉਸ ਦੇ ਜਿਹੜੇ ਲੀਡਰ ਨੇ ਉਹਨਾਂ ਵੱਲੋਂ ਆਪਣਾ ਸਪਸ਼ਟੀਕਰਨ ਅੱਜ ਸ਼੍ਰੀ ਅਕਾਲ ਤਖ਼ਤ ਸਾਹਿਬ ਤੇ ਸੌਂਪਿਆ ਗਿਆ। ਤਾਂ ਪਰਮਿੰਦਰ ਸਿੰਘ ਢੀਂਡਸਾ, ਬੀਬੀ ਜਗੀਰ ਕੌਰ ਅਤੇ ਸੋਹਣ ਸਿੰਘ ਠੰਡਲ ਵੱਲੋਂ ਵੀ ਆਪਣਾ ਸਪਸ਼ਟੀਕਰਨ ਸ਼੍ਰੀ ਅਕਾਲ ਤਖ਼ਤ ਸਾਹਿਬ ਤੇ ਪੇਸ਼ ਕੀਤਾ ਗਿਆ। ਤਾਂ ਬੀਤੇ ਦਿਨ ਹੀ ਸ਼੍ਰੀ ਅਕਾਲ ਤਖ਼ਤ ਸਾਹਿਬ ਤੇ ਜਾ ਕੇ ਬਾਗੀ ਧੜਾ ਮੰਗ ਕਰਦਾ ਹੈ ਕਿ ਜੋ ਅਕਾਲੀ ਸਰਕਾਰ ਸਮੇਂ ਗਲਤੀਆਂ ਹੋਈਆਂ ਨੇ ਉਸ ਦੀ ਸਜ਼ਾ ਦਿੱਤੀ ਜਾਵੇ ਅਤੇ ਉਸ ਤੋਂ ਬਾਅਦ ਸ਼੍ਰੀ ਅਕਾਲ ਤਖ਼ਤ ਸਾਹਿਬ ਤੇ ਪੰਜ ਸਿੰਘਾਂ ਦੀ ਇਕੱਤਰਤਾ ਸੱਦੀ ਜਾਂਦੀ ਹੈ ਤੇ ਪੰਜ ਸਿੰਘਾਂ ਵੱਲੋਂ ਵੱਡਾ ਫੈਸਲਾ ਸੁਣਾਉਂਦਿਆਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਜਾਂਦਾ ਹੈ ਤੇ ਉੱਥੇ ਹੀ ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ ਅਕਾਲੀ ਸਰਕਾਰ 'ਚ ਮੰਤਰੀ ਰਹੇ ਉਹਨਾਂ ਨੂੰ ਸੱਦਿਆ ਜਾਂਦਾ। ਤਾਂ ਮਨਪ੍ਰੀਤ ਸਿੰਘ ਬਾਦਲ, ਬਿਕਰਮ ਸਿੰਘ ਮਜੀਠੀਆ ਬੀਤੇ ਦਿਨ ਹੀ ਪੇਸ਼ ਹੋ ਕੇ ਆਏ ਨੇ ਤੇ ਆਪਣਾ ਸਪਸ਼ਟੀਕਰਨ ਸ਼੍ਰੀ ਅਕਾਲ ਤਖ਼ਤ ਸਾਹਿਬ ਤੇ ਉਹਨਾਂ ਵੱਲੋਂ ਸੌਂਪਿਆ ਗਿਆ। ਤਾਂ ਪਰਮਿੰਦਰ ਸਿੰਘ ਢੀਂਡਸਾ ਅਤੇ ਬੀਬੀ ਜਗੀਰ ਕੌਰ ਵੱਲੋਂ ਵੀ ਅੱਜ ਆਪਣਾ ਸਪਸ਼ਟੀਕਰਨ ਅਕਾਲ ਤਖ਼ਤ ਸਾਹਿਬ ਤੇ ਸੌਂਪਿਆ ਗਿਆ। ਤਾਂ ਪਰਮਿੰਦਰ ਸਿੰਘ ਢੀਂਡਸਾ ਅਤੇ ਸੋਹਣ ਸਿੰਘ ਠੰਡਲ ਨੇ ਕੀ ਕੁਝ ਕਿਹਾ, ਆਓ ਤੁਹਾਨੂੰ ਸੁਣਾ ਦਿੰਦੇ ਹਾਂ।
ਤੂੰ ਫਰੇਮ ਚ ਨਾ ਆਉਣਾ, ਸਾਈਡ ਤੇ ਆਓ।
ਅਕਾਲ ਤਖ਼ਤ ਸਾਹਿਬ ਦਾ ਹੁਕਮ ਹੋਇਆ ਸੀ
ਰੇੜੀਆਂ।
ਜਥੇਦਾਰ ਸਾਹਿਬਾਨ ਦਾ, ਉਸ ਦੇ ਸੰਬੰਧੀ ਅੱਜ ਸਪਸ਼ਟੀਕਰਨ ਲਿਖਤੀ ਰੂਪ ਵਿੱਚ ਅਸੀਂ ਸੌਂਪ ਕੇ ਆਏ ਹਾਂ ਤੇ ਜੋ ਵੀ ਭਵਿੱਖ ਵਿੱਚ ਅਕਾਲ ਤਖ਼ਤ ਸਾਹਿਬ ਦਾ ਹੁਕਮ ਹੋਏਗਾ ਅਸੀਂ ਉਹਦੇ ਤੇ ਪੂਰਨ ਫੁੱਲ ਚੜਾਵਾਂਗੇ। ਤੇ ਮੈਂ ਇਹ ਵੀ ਕਹਿਣਾ ਵੀ ਅਸੀਂ ਚਾਹੇ ਜੋ ਵੀ ਕੋਈ ਆਪਸ 'ਚ ਜੋ ਹੋ ਸਕਦੀਆਂ ਸਾਰਾ ਅਸੀਂ ਸ਼੍ਰੋਮ ਜਿਹੜਾ ਹਰ ਰੂਪ ਦੇ ਵਿੱਚ ਅਕਾਲ ਤਖ਼ਤ ਸਾਹਿਬ ਨੂੰ ਸਮਰਪਿਤ ਹਾਂ ਤੇ ਅਕਾਲ ਤਖ਼ਤ ਸਾਹਿਬ ਦਾ ਹੁਕਮ ਸਾਡੇ ਵਾਸਤੇ ਸਰਮੌਰ।
ਢੀਂਡਸਾ ਸਾਹਿਬ, ਤੁਸੀਂ ਪਹਿਲੋਂ ਵੀ ਆਏ ਸੀਗੇ, ਹਲੇ ਸੱਦਿਆ ਨਹੀਂ ਸੀ ਤੁਹਾਨੂੰ ਗਿਆ, ਤੁਸੀਂ ਪਹਿਲੋਂ ਆ ਕੇ ਮਾਫੀਨਾਮਾ ਮੰਗ ਗਏ ਸੀਗੇ, ਮਾਫੀਨਾਮਾ ਸੀਗਾ। ਇਹ ਫਿਰ ਸਪਸ਼ਟੀਕਰਨ ਤੁਹਾਡੇ ਕੋਲੋਂ ਮੰਗਿਆ ਗਿਆ ਸੀਗਾ ਕਿ ਉਹ ਜਿਹੜਾ ਮਾਫੀਨਾਮਾ ਤੁਹਾਡਾ ਕਬੂਲ ਨਹੀਂ ਹੋਇਆ ਸੀਗਾ?
ਦੇਖੋ, ਮੈਂ ਇੱਕ ਗੱਲ ਕਹਿਣਾ ਚਾਹੁੰਦਾ ਤੁਹਾਨੂੰ,
ਹੂੰ ਹੂੰ
ਸਾਹਮਣੇ ਸਾਹਮਣੇ ਵੇਖ ਕੇ ਢੀਂਡਸਾ
ਇਸ ਮੁੱਦੇ ਬਾਰੇ ਮੈਂ ਹੋਰ ਕੋਈ ਗੱਲ
ਢੀਂਡਸਾ ਸਾਹਿਬ, ਇੱਧਰ ਵੇਖ ਕੇ
ਸਾਹਿਬ, ਢੀਂਡਸਾ ਸਾਹਿਬ ਸਾਹਮਣੇ ਵੇਖ।
ਮੈਂ ਇਸ ਮੁੱਦੇ ਬਾਰੇ ਹੋਰ ਕੋਈ ਗੱਲ ਨਹੀਂ ਕਰਨਾ ਚਾਹੁੰਦਾ।
ਜੀ।
ਤੁਸੀਂ ਸਾਰੇ ਜਾਣਦੇ ਹੋ ਵੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਸਾਹਿਬਾਨ ਨੇ, ਸਿੰਘ ਸਾਹਿਬਾਨ ਨੇ ਹੁਕਮ ਕੀਤਾ ਹੈਗਾ ਵੀ ਜਿੰਨਾ ਚਿਰ ਅਕਾਲ ਤਖ਼ਤ ਸਾਹਿਬ ਦਾ ਕੋਈ ਫੈਸਲਾ ਨਹੀਂ ਆਉਂਦਾ ਓਨਾ ਚਿਰ ਕਿਸੇ ਨੇ ਕੋਈ ਟਿੱਪਣੀ ਇਸ ਸੰਬੰਧੀ ਨਹੀਂ ਕਰਨੀ।
ਹੂੰ
ਸੋ ਕਿਰਪਾ ਕਰਕੇ ਨਾ ਹੀ ਮੈਨੂੰ ਇਸ ਸੰਬੰਧੀ ਕੋਈ ਸਵਾਲ ਕਰੋ ਤੇ ਨਾ ਹੀ ਮੈਂ ਇਹਦਾ ਕੋਈ ਜਵਾਬ ਜਿਹੜਾ ਹੈ ਦੇਣਾ ਚਾਹੁੰਦਾ। ਉਹ ਅਕਾਲ ਤਖ਼ਤ ਸਾਹਿਬ ਦਾ ਜੋ ਹੁਕਮ ਆਊਗਾ ਉਹ ਸਾਨੂੰ ਪ੍ਰਵਾਨ ਹੈ
ਢੀਂਡਸਾ ਸਾਹਿਬ,
ਢੀਂਡਸਾ ਸਾਹਿਬ, ਲੱਗਦਾ ਕਿ
ਬਸ।
ਸੁਧਾਰ ਲਹਿਰ ਸੁਧਾਰ
ਹੁਣ ਇਸ ਸੰਬੰਧ 'ਚ, ਅ,
ਢੀਂਡਸਾ ਜੀ, ਕੀ ਲੱਗਦਾ ਹੈ?
ਲਹਿਰ ਦੇ ਜਿਹੜੇ ਆਪਾਂ ਅਸਤੀਫੇ ਦੇ ਦਿੱਤੇ ਸੀ,
ਅੱਗੇ ਧਾਰਮਿਕ ਸਜ਼ਾ ਲਗਾਈ ਜਾ ਸਕਦੀ ਹੈ ਇਸ ਸੰਬੰਧ ਵਿੱਚ ਅਕਾਲ ਤਖ਼ਤ ਸਾਹਿਬ ਵੱਲੋਂ? ਸ- ਧਾਰਮਿਕ ਸਜ਼ਾ ਲਗਾਈ ਜਾ ਸਕਦੀ ਹੈ ਇਸ ਸੰਬੰਧ ਵਿੱਚ ਅਕਾਲ ਤਖ਼ਤ ਸਾਹਿਬ?
ਦੇਖੋ, ਤਾਂ ਅਕਾਲ ਤਖ਼ਤ ਸਾਹਿਬ ਦਾ ਪ੍ਰੈਰੋਗੇਟਿਵ ਹੈ। ਮੈਂ ਤਾਂ ਇਹ ਕਹਿਣਾ ਵੀ ਜੋ ਸਾਨੂੰ ਕੁਝ ਵੀ ਕਹਿਣਗੇ, ਜੋ ਸਾਨੂੰ ਸਜ਼ਾ ਲਾਉਣ, ਕੁਝ ਕਰਨ, ਅਸੀਂ ਉਹਦੇ ਵਾਸਤੇ ਹਾਜ਼ਰ ਹਾਂ।
ਅਕਾਲੀ ਦਲ ਵੱਲੋਂ ਅਕਾਲੀ ਦਲ ਸੁਧਾਰ ਲਹਿਰ ਵੱਲੋਂ ਜਿਹੜੇ ਅਹੁਦੇ ਮਿਲੇ ਸੀ, ਆਪਾਂ ਨੂੰ ਅਸਤੀਫਾ ਦੇ ਕੇ ਆਪਾਂ ਆਏ ਆ।
ਜਿਹੜਾ ਸਪਸ਼ਟੀਕਰਨ ਤੁਹਾਨੂੰ ਦੇਣਾ ਪਿਆ ਕਿ ਤੁਹਾਡੇ ਫੈਸਲੇ
ਦੇਖੋ, ਮੈਂ ਮੈਂ ਇੱਕ ਮੇਰੀ ਬੇਨਤੀ ਸੁਣ ਲਓ, ਮੈਂ ਉਹ ਜੋ ਸਪਸ਼ਟੀਕਰਨ ਦੇਣਾ ਸੀ ਅਕਾਲ ਤਖ਼ਤ ਸਾਹਿਬ ਨੂੰ ਦੇਤਾ, ਸੌਂਪਤਾ, ਅੱਗੇ ਉਹਨਾਂ ਨੇ ਦੇਖਣਾ ਹੈਗਾ। ਮੈਂ ਹੁਣ ਉਹਦੇ ਬਾਰੇ ਅੱਜ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦਾ।
ਸਰ, ਤੁਸੀਂ ਅਸਤੀਫਾ ਦਿੱਤਾ ਹੈ, ਤੁਸੀਂ ਅਸਤੀਫਾ ਦਿੱਤਾ ਹੈ, ਉਹਦਾ ਕਾਰਨ ਕੀ ਹੈ ਅਸਤੀਫਾ ਦੇਣ ਦਾ?
ਮੈਂ ਕੋਈ ਟਿੱਪਣੀ ਨਹੀਂ ਕਰਨੀ। ਦੇਖੋ, ਮੇਰੀ ਮਨ ਦੀ ਇੱਛਾ ਸੀ, ਕੋਈ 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 ਕਿਸੇ ਦਾ ਕਾਰਨ ਨਹੀਂ, ਕੋਈ ਹੋਰ ਨਹੀਂ, ਮੇਰੀ ਮਨ ਦੀ ਇੱਛਾ ਸੀ ਮੈਂ ਅਸਤੀਫਾ ਦੇ ਕੇ ਜਾਵਾਂ।
ਜੋ ਹੁਕਮ ਜਥੇਦਾਰ ਸਾਹਿਬ ਸਿੰਘ ਸਾਹਿਬ ਦਾ ਹੋਇਆ ਸੀ, ਉਹਦੇ ਮੁਤਾਬਕ ਅੱਜ ਮੈਂ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਨਤਮਸਤਕ ਹੋਇਆ। ਅਰਦਾਸ ਕਿ ਜੋ ਜੋ ਪਿਛਲੇ ਸਮੇਂ ਦੇ ਵਿੱਚ ਸਰਕਾਰਾਂ ਦੇ ਹੁੰਦਿਆਂ ਕੋਈ ਜਾਣੇ ਅਣਜਾਣੇ, ਕੋਈ ਭੁੱਲ, ਕੋਈ ਗਲਤੀ ਹੋਈ ਆ, ਬਖਸ਼ਣਹਾਰ ਆ, ਉਹਦੇ ਵਾਸਤੇ ਮਾਫੀ ਮੰਗੀ ਆ ਤੇ ਮੈਨੂੰ ਪੂਰਨ ਆਸ ਹੈ ਕਿ ਵਾਹਿਗੁਰੂ ਔਰ ਛੇਵੇਂ ਅਕਾਲ ਤਖ਼ਤ ਸਾਹਿਬ ਇਸ ਗੱਲ ਲਈ ਮਾਫ ਕਰਨ ਦੇ ਯੋਗ ਆ, ਮਾਫ ਕਰਨਗੇ। ਜੋ ਜਿਹੜੀ ਕੀਤੀ ਆ ਔਰ ਜੋ ਜਥੇਦਾਰ ਸਾਹਿਬ ਦਾ ਹੁਕਮ ਹੋਇਆ ਸੀ ਕਿ ਸਪਸ਼ਟੀਕਰਨ ਜਿਹੜਾ ਆ ਉਹ ਦੇਣਾ, ਉਹ ਮੈਂ ਆਪ ਨਿਮਰਤਾ ਸਹਿਤ ਪੇਸ਼ ਹੋ ਕੇ ਉਹਨਾਂ ਦੇ ਪੀਏ ਸਾਹਿਬ ਨੂੰ ਜਿਹੜਾ ਉਹ ਦੇ ਕੇ ਆਇਆ। ਤੋਂ ਬਾਕੀ ਇਸ ਤੋਂ ਅਗਾਂਹ ਜੋ ਵੀ ਫੈਸਲਾ ਜਿਹੜਾ ਆ ਉਹ ਜਥੇਦਾਰ ਸਾਹਿਬ ਵੱਲੋਂ ਜਾਊਗਾ, ਉੱਤੇ ਵੀ ਇਨ ਬਿਨ ਨਿਮਾਣੇ ਸਿੱਖ ਵਾਂਗ ਪੇਸ਼ ਹੋ ਕੇ ਪਾਲਣਾ ਕਰਾਂਗੇ ਔਰ ਹਮੇਸ਼ਾ ਇੱਕ ਪੂਰਨ ਜੋ ਸਾਡਾ ਇਹ ਸਥਾਨ ਆ ਅਕਾਲ ਤਖ਼ਤ ਸਾਹਿਬ, ਇਹਦਾ ਜੋ ਵੀ ਹੁਕਮ ਆ ਪਹਿਲਾਂ ਵੀ ਸਵੀਕਾਰ ਕਰਦੇ ਰਹੇ ਆ, ਹੁਣ ਵੀ ਉਹਨੂੰ ਸਵੀਕਾਰ ਕਰਾਂਗੇ।
ਸੰਧੂ ਸਾਹਿਬ, ਜਾਣੇ ਅਣਜਾਣੇ ਦੀ ਗੱਲ ਨਹੀਂ ਹੋ ਰਹੀ, ਹੁਣ ਤਾਂ ਸਪਸ਼ਟ ਗੱਲ ਹੋ ਰਹੀ ਹੈ ਕਿ ਜਿਹੜਾ ਸਿੱਖਾਂ ਸਿਰਸਾ ਨੂੰ ਮਾਫੀਆਂ ਦਿੱਤੀਆਂ ਗਈਆਂ, ਬਰਗਾੜੀ ਕਾਂਡ ਹੋਇਆ, ਕੋਟਕਪੂਰਾ ਕਾਂਡ ਹੋਇਆ, ਹੋਰ ਜਿਹੜੇ ਬੇਅਦਬੀ ਕਾਂਡ ਹੋਏ ਨੇ, ਉਹਨਾਂ ਦੇ ਲਈ ਗੁਨਾਹ ਕਬੂਲਣ ਦੀ ਗੱਲ ਹੋ ਰਹੀ ਹੈ। ਤੁਸੀਂ ਫਿਰ ਜਾਣੇ ਅਣਜਾਣੇ ਦੀ ਗੱਲ ਕਰ ਰਹੇ ਹੋ।
ਦੇਖੋ, ਜਦੋਂ ਕੋਈ ਵੀ ਬੰਦਾ ਕੋਈ ਕੰਮ ਕਰਦਾ ਜਾਂ ਕੋਈ ਸਰਕਾਰ ਤਾਕਤ ਵਿੱਚ ਪਾਵਰ ਵਿੱਚ ਹੁੰਦੀ ਆ, ਉਹ ਕੰਮ ਲੋਕਾਂ ਦੇ ਕਰਨੇ ਹੁੰਦੇ ਆ, ਕਰਦੇ ਆ ਕਰਦੇ ਆ ਜੇ ਸੌ ਕੰਮ ਚੰਗਾ ਹੋ ਗਿਆ, ਇੱਕ ਨਹੀਂ ਹੋਇਆ ਤੇ ਕਈ ਵਾਰੀ ਉਹਦੀ ਗੱਲ ਆ ਜਾਂਦੀ ਆ। ਪਰ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ, ਅੱਜ ਕੋਰਟਾਂ ਦੇ ਵਿੱਚ ਮੈਟਰ ਆ ਕਿ ਜਿਹੜੀ ਬੇਅਦਬੀ ਹੋਈ ਆ, ਕਿਵੇਂ ਹੋਈ ਆ, ਇਹ ਤਾਂ ਮੈਟਰ ਹੁਣ ਕਿਸੇ ਤੋਂ ਲੁਕਿਆ ਛੁਪਿਆ ਰਿਹਾ ਨਹੀਂ ਕਿ ਬੇਅਦਬੀ ਕਿਹਨਾਂ ਨੇ ਕਰਾਈ ਆ, ਕੌਣ ਦੋਸ਼ੀ ਆ। ਅਸੀਂ ਫਿਰ ਵੀ ਇਹ ਗੱਲ ਕਹਿੰਦੇ ਆ ਕਿ ਜੇ ਪੰਥ ਇਸ ਗੱਲ ਨੂੰ ਸਮਝਦਾ, ਸਿੱਖ ਕੌਮ ਸਮਝਦੀ ਆ, ਤੇ ਅਸੀਂ ਫਿਰ ਵੀ ਨਿਮਰਤਾ ਸਹਿਤ ਮਾਫੀ ਮੰਗਦੇ ਹਾਂ।
ਸੰਧੂ ਸਾਹਿਬ, ਵਿਰੋਧੀ ਧਿਰ ਦੀ ਬਿਆਨਬਾਜ਼ੀ ਨੂੰ ਕਿਸ ਤਰ੍ਹਾਂ ਦੇਖਦੇ ਹੋ? ਸ਼੍ਰੀ ਅਕਾਲ ਤਖ਼ਤ ਸਾਹਿਬ ਵੱਲੋਂ ਵੀ ਆਦੇਸ਼ ਦਿੱਤਾ ਗਿਆ ਕਿ ਜਿਹੜਾ ਬਿਆਨਬਾਜ਼ੀ ਨਾ ਕੀਤੀ ਜਾਵੇ, ਅਕਾਲ ਤਖ਼ਤ ਸਾਹਿਬ ਦੀ ਮਰਿਆਦਾ ਨੂੰ ਚੁਣੌਤੀ ਨਾ ਦਿੱਤੀ ਜਾਵੇ।
ਇਹੀ ਗੱਲ ਆ, ਇਸੇ ਕਰਕੇ ਅਸੀਂ ਉਹ ਗੱਲਾਂ ਨਹੀਂ ਕਹਿਣੀਆਂ ਚਾਹੁੰਦੇ ਜਿਹੜੀਆਂ ਗੱਲਾਂ ਮਰਜ਼ਾਦਾ ਤੋਂ ਬਾਹਰ ਜਾਣ, ਕਿਉਂਕਿ ਜਥੇਦਾਰ ਸਾਹਿਬ ਨੇ ਜਿਹੜਾ ਹੁਕਮ ਦਿੱਤਾ ਸਾਡੇ ਲਈ ਉਹ ਇਲਾਹੀ ਹੁਕਮ ਆ। ਅਸੀਂ ਕਿਸੇ ਵੀ ਸਿੱਖ ਦੇ ਖਿਲਾਫ ਜਾਂ ਕਿਸੇ ਪਾਰਟੀ ਦੇ ਖਿਲਾਫ ਕੋਈ ਗੱਲ ਇਸ ਕਰਕੇ ਨਹੀਂ ਕਹਿੰਦੇ। ਆਪ ਇਸ ਕਰਕੇ ਗੱਲ ਕਹਿੰਦੇ ਆ ਕਿ ਜੇ ਜਿਹੜਾ ਇਹਨੇ ਸਵਾਲ ਕੀਤੇ ਵੀ ਜਾਣੇ ਨਹੀਂ ਜਾਣੇ, ਫਿਰ ਕਹਿੰਦੇ ਆ ਕਿ ਕੀਤੀ ਨਹੀਂ, ਜੇ ਫਿਰ ਵੀ ਲੱਗਦਾ ਵੀ ਹੋ ਗਈ ਤਾਂ ਅਸੀਂ ਮਾਫੀ ਮੰਗਦੇ ਹਾਂ, ਨਤਮਸਤਕ ਹੁੰਦੇ ਹਾਂ।
ਕੀ ਅੱਜ ਸਪਸ਼ਟੀਕਰਨ ਕੀ ਦਿੱਤਾ ਗਿਆ ਜੀ?
ਹਾਂਜੀ,
ਅੱਜ ਸਪਸ਼ਟੀਕਰਨ ਕੀ ਦਿੱਤਾ ਗਿਆ?
ਦੇਖੋ, ਮੈਂ ਤੇ ਇਹ ਸਮਝਦਾ ਕਿ ਜਿੰਨਾ ਟਾਈਮ ਮੈਨੂੰ ਮਿਨਿਸਟਰੀ ਵਿੱਚ ਮਿਲਿਆ, ਜਿਹੜਾ ਮੇਰੇ ਕੋਲ ਮਹਿਕਮਾ ਸੀ, ਉਹ ਮਹਿਕਮੇ ਦੇ ਵਿੱਚ ਮੇਰੇ ਜੁੰਮੇ 'ਚ ਵੱਡੀ ਸੇਵਾ ਲੱਗੀ ਸੀ, ਜਿਹੜੀਆਂ ਜਿੰਨੀਆਂ ਯਾਦਗਾਰਾਂ ਬਣੀਆਂ।
ਸਿੱਖ ਇਤਿਹਾਸ ਦੇ ਵਿੱਚ ਇੱਕ ਇਹ ਵੀ ਗੱਲ ਆ ਜਿਹਨੂੰ ਅੱਜ ਆਪਾਂ ਸਾਰੇ ਭੁੱਲੀ ਜਾਂਦੇ ਆ ਕਿ ਸ਼੍ਰੋਮਣੀ ਅਕਾਲੀ ਦਲ ਨੇ ਵਿਰਾਸਤ ਖਾਲਸਾ, ਚੱਪੜਚਿੜੀ, ਵੱਡਾ ਘੱਲੂਘਾਰਾ, ਛੋਟਾ ਘੱਲੂਘਾਰਾ ਔਰ ਭਗਵਾਨ ਵਾਲਮੀਕ ਦੀ ਯਾਦਗਾਰ, ਰਵਿਦਾਸ ਜੀ ਦੀ ਯਾਦਗਾਰ, ਮੋਤੀ ਰਾਮ ਮਹਿਰਾ ਦੀ ਯਾਦਗਾਰ, ਵਾਰ ਮੈਮੋਰੀਅਲ, ਜੰਗੇ ਆਜ਼ਾਦੀ, ਇਹ ਉਹ ਜਾਂ ਜਿਹੜਾ ਅੰਮ੍ਰਿਤਸਰ ਸਾਹਿਬ ਦਾ ਜੋ ਮਾਰਗ ਆ, ਜਾਂ ਥੋੜ੍ਹਾ ਜਿਹੜਾ ਸੰਤਾਲੀ ਦਾ ਅਸੀਂ ਪਾਰਟੀਸ਼ਨ ਵਾਲਾ ਜਿਹੜਾ ਯਾਦਗਾਰ, ਇੱਦਾਂ ਦੀ ਇੱਕ ਨਹੀਂ, ਅੰਮ੍ਰਿਤਸਰ ਦੇ ਵਿੱਚ ਬਹੁਤ ਸਾਰੀਆਂ ਹੋਰ ਇਹੋ ਜਿਹੀਆਂ ਸਥਾਨ ਹੈਗੇ ਆ ਜਿਹੜੇ ਸਾਡੀ ਸਰਕਾਰ ਵੇਲੇ ਔਰ ਮੇਰੀ ਦੇਖ ਰੇਖ ਥੱਲੇ ਜਿਹੜੇ ਬਣੇ ਆ। ਸੋ ਉਹ ਇਸ ਕਰਕੇ ਉਹਨਾਂ ਨੂੰ ਅੱਜ ਕੋਈ ਨਹੀਂ ਗੱਲ, ਬੰਦਾ ਗੱਲ ਨਹੀਂ ਕਰ ਰਿਹਾ। ਸਿਰਫ ਇਹ ਗੱਲ ਦਾ ਜੀ ਆਹ ਇਹ ਕਹਿਤਾ ਜੀ, ਜੋ ਜੋ ਵੀ ਕਹਿਤਾ, ਅਸੀਂ ਸਾਡੇ ਪ੍ਰਧਾਨ ਸਾਹਿਬ ਨੇ ਵੀ ਅਸੀਂ ਵੀ ਪੱਲਾ ਅੱਡ ਕੇ ਕਿਹਾ ਸਾਡੇ ਪੱਲੇ 'ਚ ਪਾ ਦਿਓ, ਕਿਉਂਕਿ ਅਸੀਂ ਅਕਾਲ ਤਖਤ ਤੋਂ ਵੱਡੇ ਨਹੀਂ, ਨਾ ਅਸੀਂ ਦਰਬਾਰ ਸਾਹਿਬ ਤੋਂ ਵੱਡੇ ਹਾਂ। ਅਸੀਂ ਫਿਰ ਵੀ ਆਪਣੀ ਉਸ ਚੀਜ਼ ਨੂੰ ਮੰਨ ਕੇ ਉਹ ਇਸੇ ਕਰਕੇ ਆਏ ਆ ਕਿ ਜੇ ਕੋਈ ਜਾਣੇ ਜਾਣੇ ਹੋਈ ਆ ਤੇ ਵਾਹਿਗੁਰੂ ਬਖਸ਼ਾਂਦੋ ਆ ਭੁੱਲਣਾ।
ਲੱਗਦਾ ਕਿ ਪੰਜ ਸਿੰਘ ਸਭਾ ਵੱਲੋਂ ਸ਼੍ਰੀ ਅਕਾਲ ਤਖ਼ਤ ਸਾਹਿਬ ਵੱਲੋਂ ਧਾਰਮਿਕ ਸਜ਼ਾ ਲਗਾਈ ਜਾ ਸਕਦੀ ਹੈ?
ਦੇਖੋ, ਇਹ ਮੈਂ ਕੁਛ ਨਹੀਂ ਕਹਿੰਦਾ, ਇਹ ਮਹਾਨ ਅਕਾਲ ਤਖਤ ਵਾ, ਇਹਦੇ ਜਥੇਦਾਰ ਵੀ ਮਹਾਨ ਵਾ, ਜੋ ਵੀ ਉਹ ਕਹਿਣਗੇ ਉਹਨੂੰ ਖਿੜੇ ਮੱਥੇ ਪ੍ਰਵਾਨ ਕਰਾਂ।
ਬਿਲਕੁਲ, ਜੋ ਆਦੇਸ਼ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ
ਦੇਖੋ, ਜਥੇਦਾਰ ਅਕਾਲ ਤਖਤ ਸਾਹਿਬ ਦਾ ਜੋ ਹੁਕਮ ਹੋਇਆ ਸੀ ਉਸ ਹੁਕਮ ਦੇ ਨੂੰ ਸਿਰ ਮੱਥੇ ਪ੍ਰਵਾਨ ਕਰਦੇ ਹਾਂ।
ਗੱਲਬਾਤ ਕਰ ਰਹੇ ਨੇ।
ਅੱਜ ਮੈਂ ਅਕਾਲ ਤਖਤ ਸਾਹਿਬ ਤੇ ਬਹੁਤ ਨਿਮਾਣੇ ਸਿੱਖ ਵਜੋਂ ਨਿਮਰਤਾ ਸਹਿਤ ਨਤਮਸਤਕ ਹੋਇਆ ਔਰ ਉੱਥੇ ਜੋਦੜੀ ਅਰਦਾਸ ਬੇਨਤੀ ਕੀਤੀ ਆ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਉਹ ਜੇ ਕੋਈ ਸਾਡੀ ਕਿਤੇ ਕਮੀ ਪੇਸ਼ੀ ਕੋਈ ਭੁੱਲ ਰਹਿ ਗਈ ਤਾਂ ਵਾਹਿਗੁਰੂ ਨੂੰ ਮਾਫ ਕਰਨ। ਸੋ ਜੋ ਜਥੇਦਾਰ ਸਾਹਿਬ ਵੱਲੋਂ ਮੰਗਿਆ ਗਿਆ ਸੀ ਕਿ ਆਪਣੇ ਵੱਲੋਂ ਸਪਸ਼ਟੀਕਰਨ ਦਿਓ, ਉਹ ਸਪਸ਼ਟੀਕਰਨ ਵੀ ਅੱਜ ਮੈਂ ਜਿਹੜਾ ਉਹ ਦੇਣ ਵਾਸਤੇ ਹਾਜ਼ਰ ਹੋਇਆ। ਉਹ ਦਫ਼ਤਰ ਦੇ ਵਿੱਚ ਪੀਏ ਸਾਹਿਬ ਨੇ ਰਿਸੀਵ ਕਰ ਲਿਆ। ਅੱਜ ਤੋਂ ਬਾਅਦ ਜੋ ਵੀ ਗਾਹਾਂ ਜਥੇਦਾਰ ਸਾਹਿਬ ਕੋਈ ਵੀ ਸਾਨੂੰ ਹੁਕਮ ਦੇਣਗੇ ਕਿਸੇ ਤਰ੍ਹਾਂ ਦਾ ਵੀ, ਉਹਨੂੰ ਖਿੜੇ ਮੱਥੇ ਪ੍ਰਵਾਨ ਕਰਕੇ ਕਰਾਂ।
ਖੰਡ ਸਾਹਿਬ, ਕਿੰਨਾ ਚਿਰ ਤੁਸੀਂ ਰਹੇ ਹੋ ਮੰਤਰੀ? ਕਿਹੜੇ ਸੰਨ ਤੋਂ ਕਿਹੜੇ ਸੰਨ ਤੱਕ ਰਹੇ?
ਦੇਖੋ, ਮੈਂ ਸਹੀ ਮਾਇਨੇ ਦੇ ਵਿੱਚ ਸਤਾਨਵੇਂ ਤੋਂ ਸਤਾਰਾਂ ਤੱਕ ਮੈਂ ਐਮ ਐਲ ਏ ਰਿਹਾ, ਮੰਤਰੀ ਮੈਂ ਸਤਾਨਵੇਂ ਵਾਲੀ ਸਰਕਾਰ ਵਿੱਚ ਵੀ ਸਟੇਟ ਮੰਤਰੀ ਰਿਹਾ, ਸੱਤ ਵਾਲੀ ਵਿੱਚ ਮੈਂ ਚੀਫ ਪਾਰਲੀਮੈਂਟ ਸੈਕਟਰੀ ਰਿਹਾ ਤੇ ਬਾਰਾਂ ਵਾਲੀ ਵਿੱਚ ਮੈਂ ਕੈਬਨਿਟ ਮੰਤਰੀ ਰਿਹਾ। ਮੇਰੇ ਕੋਲ ਜੇਲ੍ਹ ਮਹਿਕਮਾ, ਕਲਚਰ ਟੂਰਿਜ਼ਮ ਮਹਿਕਮਾ ਮੇਰੇ ਕੋਲ ਰਿਹਾ। ਇਸ ਕਰਕੇ ਉਸ ਸਮੇਂ ਦੌਰਾਨ ਜੋ ਵੀ
ਇੱਕ ਆਖਰੀ ਸਵਾਲ ਹੈ, ਅੱਜ ਜੋ ਅਕਾਲੀ ਦਲ ਦਾ ਹਾਲਾਤ ਨੇ, ਹਾਸ਼ੀਏ ਤੇ ਪਹੁੰਚ ਚੁੱਕਿਆ ਹੈ, ਅਕਾਲੀ ਦਲ ਹਾਸ਼ੀਏ ਤੇ ਪਹੁੰਚ ਚੁੱਕਿਆ ਹੈ, ਤੁਹਾਨੂੰ ਇਹ ਸਵਾਲ ਸੀਗਾ, ਕੀ ਕਾਰਨ ਤੁਹਾਨੂੰ ਕੀ ਲੱਗਦੇ ਨੇ? ਤੁਸੀਂ ਇੱਕ ਤੁਸੀਂ ਆਖਿਆ ਕਿ ਤੁਹਾਡਾ ਲੰਮਾ ਟੈਨਿਓਰ ਹੈ, ਪੀਰੀਅਡ ਹੈ, ਤੁਹਾਨੂੰ ਕੀ ਲੱਗਦਾ ਹੈ ਤਾਂ ਇੱਕ ਪੋਲੀਟੀਸ਼ੀਅਨ ਤੁਹਾਨੂੰ ਕੀ ਲੱਗਦਾ ਹੈ, ਵਾਕਈ ਗਲਤੀਆਂ ਹੋਈਆਂ ਨੇ ਅਕਾਲੀ ਸਰਕਾਰ ਵੇਲੇ, ਤਾਂ ਹੀ ਲੋਕਾਂ ਨੇ ਮੁਨਕਰ ਹੋਏ ਨੇ ਅਕਾਲੀ ਦਲ?
ਦੇਖੋ, ਜਿਹੜੀ ਸੰਗਤ ਆ ਜਾਂ ਜਿਹੜੇ ਪਬਲਿਕ ਆ, ਉਹ ਡੈਮੋਕ੍ਰੇਸੀ ਦੇ ਵਿੱਚ ਉਹਨਾਂ ਦਾ ਰਾਈਟ ਹੁੰਦਾ। ਜੋ ਉਹਨਾਂ ਨੇ ਫੈਸਲਾ ਕੀਤਾ ਸੀ, ਉਹਨੂੰ ਖਿੜੇ ਮੱਥੇ ਪ੍ਰਵਾਨ ਕਰਦੇ ਆ। ਪਰ ਮੈਂ ਇਹ ਨਹੀਂ ਗੱਲ ਕਹਿ ਸਕਦਾ ਕਿ ਅਸੀਂ ਇਹ ਗਲਤੀਆਂ ਕੀਤੀਆਂ, ਪਰ ਗਲਤੀਆਂ ਕੰਮ ਕਰਦੇ ਆ ਕਈ ਵਾਰੀ ਜਾਣੇ ਅਣਜਾਣੇ ਹੋ ਜਾਂਦੀਆਂ। ਇਹੀ ਮੈਂ ਲਫ਼ਜ਼ ਪਹਿਲਾਂ ਕਿਹਾ ਕਿ ਜਦੋਂ ਕੋਈ ਬੰਦਾ ਕੰਮ ਕਰਦਾ, ਜਿਹੜੇ ਕੰਮ ਸਾਡੀਆਂ ਸਰਕਾਰਾਂ ਨੇ ਕੀਤੇ ਆ, ਉਹ ਕੋਈ ਸਰਕਾਰ ਕਰ ਨਹੀਂ ਸਕੀ। ਅੱਜ ਮੈਂ ਇਹੀ ਮੈਂ ਬੇਨਤੀ ਬੇਨਤੀ ਕਰ ਰਿਹਾ ਕਿ ਅੱਜ ਉਹ ਲੋਕ ਗੱਲਾਂ ਕਰ ਰਹੇ ਆ ਜਿਹੜੇ ਲੋਕ ਜਿਨ੍ਹਾਂ ਨੇ ਆਪ ਕੁਛ ਨਹੀਂ ਕੀਤਾ। ਇਸ ਕਰਕੇ ਸਾਨੂੰ ਇਲਾਹੀ ਹੁਕਮ ਆ ਜਥੇਦਾਰ ਸਾਹਿਬ ਦਾ ਕਿ ਕੋਈ ਗੱਲ ਕਿਸੇ ਪਾਰਟੀ ਦੇ ਜਾਂ ਕਿਸੇ ਦੇ ਖਿਲਾਫ ਕਰਨੀ ਨਹੀਂ। ਇਸ ਕਰਕੇ ਬਹੁਤਾ ਕੁਛ ਨਹੀਂ ਮੈਂ ਕਹਿ ਸਕਦਾ, ਪਰ ਅਸੀਂ ਆਪਣੇ ਦੂਜੇ ਦੇ ਉੱਪਰ ਕੰਮ ਆਪਣੇ ਵੱਲੋਂ ਬੜੇ ਡਿਵੈਲਪਮੈਂਟ ਦੇ ਪੱਖੋਂ ਵੀ, ਆਪਣਾ ਵਿਰਸਾ ਸੰਭਾਲਣ ਦੇ ਪੱਖੋਂ ਵੀ ਬਹੁਤ ਕੁਛ ਕੀਤਾ। ਤੇ ਜੇ ਫਿਰ ਵੀ ਕੋਈ ਬੰਦੇ ਸਮਝਦੇ ਆ ਗਲਤੀ ਹੈ, ਤਾਂ ਉਹਦੀ ਤਾਂ ਇੱਥੇ ਮਾਫੀ ਮੰਗਣ ਵਾਸਤੇ ਆਏ।
ਤੁਸੀਂ ਅਕਾਲੀ ਦਲ ਦਾ ਹਿੱਸਾ ਹੋ ਇਸ ਟਾਈਮ?
ਮੈਂ।